ਉਹ ਮੇਰਾ ਸੋਹਣਾ, ਮੇਰਾ ਸੋਹਣਾ ਪੁੱਤ।
ਚੱਲ।
ਕਰਾਂ ਸਟਾਰਟ? ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਵਾਹਿਗੁਰੂ ਸੱਚੇ ਪਾਤਸ਼ਾਹ, ਆਸ ਕਰਦੇ ਹਾਂ ਕਿ ਸਾਰੇ ਪਾਸੇ ਮਿਹਰ ਹੋਊਗੀ ਸਾਡੇ ਕਿਸਾਨ ਭਰਾਵਾਂ ਤੇ ਜਾਂ ਮਜ਼ਦੂਰ ਭਰਾਵਾਂ ਤੇ। ਤੇ ਬਾਈ ਜੀ, ਇੱਕ ਬੇਨਤੀ ਸੀਗੀ ਵੀ ਆ ਤਪੇ ਵਾਲੇ ਰੋਡ ਤੇ ਆਪਾਂ ਖੜੇ ਆ, ਅਸੀਂ ਤਪੇ ਤੋਂ ਦੇਖਦੇ ਆਏ ਆ ਵੀ ਧੁਰ ਤੋਂ ਲਾ ਕੇ ਥੋੜਾ ਅੱਗੇ ਪਿੱਛੇ ਦਰਖਤ ਜਿਹੜੇ ਆ ਸਾਰੇ ਪਾਸੇ ਲੱਗੇ ਹੋਏ ਨੇ।
ਹੂੰ।
ਤੇ ਇਸ ਕਰਕੇ ਆਪਾਂ ਬੇਨਤੀ ਕਰਦੇ ਆ ਵੀ ਤੁਹਾਨੂੰ ਪਤਾ ਵੀ ਦਰਖਤ ਆਪਣੇ ਲਈ ਬੜੀ ਅਹਿਮੀਅਤ ਰੱਖਦੇ ਆ, ਕਿਉਂਕਿ ਦਰਖਤਾਂ ਨੇ ਆਪਾਂ ਨੂੰ ਇੱਕ ਸਾਹ ਦੇਣੀ ਆ, ਇੱਕ ਆਕਸੀਜਨ ਦੇਣਾ ਹੈ, ਠੀਕ ਹੈ ਨਾ? ਇਸ ਕਰਕੇ ਤੁਹਾਨੂੰ ਬੇਨਤੀ ਕਰਦੇ ਹਾਂ ਬਾਈ ਜੀ, ਭਰਾ ਬਣ ਕੇ ਆਪਣੇ ਕੋਲ ਬੜੀਆਂ ਜ਼ਮੀਨਾਂ ਦਿੱਤੀਆਂ ਹੋਈਆਂ ਪ੍ਰਮਾਤਮਾ ਨੇ, ਸੱਚੇ ਪਾਤਸ਼ਾਹ ਨੇ, ਹਨਾ, ਵੀ ਓਰਾ ਜਾਂ ਦੋ ਓਰੇ ਵੱਢਣ ਨਾਲ ਕੋਈ ਫਰਕ ਨਹੀਂ ਪੈਂਦਾ। ਗੁੱਸਾ ਨਾ ਕਰੋ ਮੇਰੀ ਗੱਲ ਦਾ, ਤੁਸੀਂ ਦਰਖਤ ਆ ਜਿਹੜਾ ਉੱਥੇ ਸੜਕ ਦੇ ਸਾਥ ਲੱਗਿਆ ਵਾ ਹੁੰਦਾ ਤਾਂ ਤੁਸੀਂ ਉਹਨੂੰ ਵੀ ਪੱਟ ਕੇ ਬਾਹਰ ਮਾਰ ਦਿਓ, ਉਹਨੂੰ ਵੀ ਵੱਢ ਦਿੰਦੇ ਹੋ। ਇਸ ਕਰਕੇ ਭਰਾ ਬਣ ਕੇ ਬੇਨਤੀ ਹੈ ਵੀ ਦਰਖਤ ਆ ਜਿਹੜਾ ਲੱਗੇ ਹੋਏ ਹੁੰਦੇ ਉਹਨੂੰ ਨਾ ਪੱਟਿਆ ਕਰੋ, ਨਾ ਵੱਢਿਆ ਕਰੋ, ਨਾ ਮਚਾਇਆ ਕਰੋ, ਕਿਉਂਕਿ ਆਹ ਦੇਖੋ ਤੁਸੀਂ ਰੋਡ ਦੇ ਉੱਤੇ ਕਿੰਨੀ ਵਧੀਆ ਛਾਂ ਗਈ। ਤੁਸੀਂ ਪੰਤਾਲੀ ਡਿਗਰੀ ਤਾਪਮਾਨ ਦੇ ਵਿੱਚ, ਬਿਆਲੀ ਡਿਗਰੀ ਤਾਪਮਾਨ ਦੇ ਵਿੱਚ ਲੰਘ ਕੇ ਦੇਖਿਓ ਉੱਥੋਂ, ਤੁਹਾਨੂੰ ਖੁਦ ਹੀ ਪਤਾ ਲੱਗ ਜੂ ਵੀ ਦਰਖਤ ਆਪਣੇ ਲਈ ਕਿੰਨੀ ਅਹਿਮੀਅਤ ਰੱਖਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।